ਉਵੇਂ ਹੀ ਪੰਜਾਬ ਸਰਕਾਰ ਨੂੰ ਵੀ ਇਹ ਲੈਂਡ ਪੂਲਿੰਗ ਪਾਲਿਸੀ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਇਹ ਵਾਪਸ ਲੈਣੀ ਪਊਗੀ। ਔਰ ਅੱਜ ਦੇ ਅੰਦੋਲਨ ਨੇ, ਅੱਜ ਦੇ ਟਰੈਕਟਰ ਮਾਰਚਾਂ, ਲੁਧਿਆਣਾ ਦੁਨੀਆ ਦਾ ਉਹ ਇਲਾਕਾ ਹੈ ਜਿੱਥੇ ਪੈਦਾਵਾਰ ਪ੍ਰਤੀ ਏਕੜ ਸਾਰੀ ਦੁਨੀਆ ਤੋਂ ਸਭ ਤੋਂ ਜ਼ਿਆਦਾ ਹੁੰਦੀ ਰਹੀ ਹੈ ਤੇ ਅੱਜ ਵੀ ਹੋ ਰਹੀ ਹੈ। ਅਤੇ ਰੁਜ਼ਗਾਰਾਂ ਨੂੰ ਉਜਾੜਨ ਵਾਸਤੇ ਨਹੀਂ, ਪਿੰਡਾਂ ਵਿੱਚ ਪਿੰਡ ਉਜਾੜਨ ਵਾਸਤੇ, ਪਿੰਡ ਉੱਜੜਨਗੇ ਨਾਲ ਪਿੰਡਾਂ ਦੇ ਵਿੱਚ ਰਹਿੰਦੇ ਲੋਕ ਜੋ ਦੁੱਧ ਧੰਦਾ ਕਰਦੇ ਨੇ, ਦੁਕਾਨਦਾਰੀ ਕਰਦੇ ਨੇ, ਜੋ ਆਰਟੀਸਨ ਨੇ, ਕਾਰੀਗਰ ਲੋਕ ਨੇ, ਮਜ਼ਦੂਰ ਲੋਕ ਨੇ, ਉਹਨਾਂ ਸਾਰਿਆਂ ਦਾ ਉਜਾੜਾ ਹੋਣਾ। ਇਹ ਸਪਸ਼ਟ ਹੈ ਕਿ ਪੰਜਾਬ ਦੇ ਲੋਕ ਕਦੇ ਵੀ ਆਪਣੀਆਂ ਜ਼ਮੀਨਾਂ ਨੂੰ ਇਸ ਤਰ੍ਹਾਂ ਨਹੀਂ ਜਾਣ ਦੇਣਗੇ। ਜਿਵੇਂ ਦਿੱਲੀ ਦੀ ਸਰਕਾਰ ਦੇ ਨਾਲ ਤਿੰਨ ਕਾਨੂੰਨਾਂ ਬਾਰੇ ਆਪਾਂ ਲੜਾਈ ਲੜੀ ਸੀ ਤੇ ਤਿੰਨ ਕਾਨੂੰਨ ਜਿਵੇਂ ਮੋਦੀ ਦੀ ਸਰਕਾਰ ਨੇ ਥੁੱਕ ਕੇ ਚੱਟ ਕੇ ਵਾਪਸ ਲਏ ਸੀ, ਉਵੇਂ ਹੀ ਪੰਜਾਬ ਸਰਕਾਰ ਨੂੰ ਵੀ ਇਹ ਲੈਂਡ ਪੂਲਿੰਗ ਪਾਲਿਸੀ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਇਹ ਵਾਪਸ ਲੈਣੀ ਪਊਗੀ। ਔਰ ਅੱਜ ਦੇ ਅੰਦੋਲਨ ਨੇ, ਅੱਜ ਦੇ ਟਰੈਕਟਰ ਮਾਰਚਾਂ ਨੇ, ਅੱਜ ਦੇ ਤੁਹਾਡੇ ਜੋਸ਼ ਨੇ ਤੇ ਤੁਹਾਡੇ ਅੰਦੋਲਨ ਨੇ ਇਹ ਸਿੱਧ ਕਰ ਦਿੱਤਾ ਕਿ ਬਹੁਤੀ ਦੇਰ ਨਹੀਂ, ਇਹ ਲੈਂਡ ਪੂਲਿੰਗ ਪਾਲਿਸੀ ਤੁਹਾਡੀ ਤਾਕਤ, ਤੁਹਾਡਾ ਏਕਾ, ਤੁਹਾਡੇ ਸੰਘਰਸ਼ ਦੇ ਜ਼ਰੀਏ ਜ਼ਰੂਰ ਵਾਪਸ ਹੋਊਗੀ ਔਰ ਹੋਣੀ ਵੀ ਚਾਹੀਦੀ ਹੈ ਇਹ, ਕਿਉਂਕਿ ਤੁਸੀਂ ਜਾਣਦੇ ਹੋ ਕਿ ਲੁਧਿਆਣਾ ਉਹ ਜ਼ਿਲ੍ਹਾ ਹੈ ਜਿੱਥੇ ਚੌਵੀ ਹਜ਼ਾਰ ਤੋਂ ਵੱਧ ਏਕੜ ਜ਼ਮੀਨ ਹੈ ਜਿਹੜੀ ਕੱਲੀ ਰੈਜ਼ੀਡੈਂਸ਼ੀਅਲ ਪਲਾਟ ਰਹਿਣ ਵਾਸਤੇ ਜਿਹੜੇ ਇਹਨਾਂ ਨੇ ਅਰਬਨ ਸਟੇਟਾਂ ਬਣਾਉਣੀਆਂ ਨੇ ਉਹਦੇ ਵਾਸਤੇ ਲਈ ਜਾਣੀ ਹੈ। ਲੁਧਿਆਣਾ ਦੁਨੀਆ ਦਾ ਉਹ ਇਲਾਕਾ ਹੈ ਜਿੱਥੇ ਪੈਦਾਵਾਰ ਪ੍ਰਤੀ ਏਕੜ ਸਾਰੀ ਦੁਨੀਆ ਤੋਂ ਸਭ ਤੋਂ ਜ਼ਿਆਦਾ ਹੁੰਦੀ ਰਹੀ ਹੈ ਤੇ ਅੱਜ ਵੀ ਹੋ ਰਹੀ ਹੈ। ਸੋ ਅਜਿਹੀਆਂ ਉਪਜਾਊ ਜ਼ਮੀਨਾਂ, ਅਜਿਹੇ ਰੁਜ਼ਗਾਰਾਂ ਨੂੰ ਉਜਾੜਨ ਵਾਸਤੇ ਅਤੇ ਰੁਜ਼ਗਾਰਾਂ ਨੂੰ ਉਜਾੜਨ ਵਾਸਤੇ ਨਹੀਂ, ਪਿੰਡਾਂ ਵਿੱਚ ਪਿੰਡ ਉਜਾੜਨ ਵਾਸਤੇ, ਪਿੰਡ ਉੱਜੜਨਗੇ ਨਾਲ ਪਿੰਡਾਂ ਦੇ ਵਿੱਚ ਰਹਿੰਦੇ ਲੋਕ ਜੋ ਦੁੱਧ ਧੰਦਾ ਕਰਦੇ ਨੇ, ਦੁਕਾਨਦਾਰੀ ਕਰਦੇ ਨੇ, ਜੋ ਆਰਟੀਸਨ ਨੇ, ਕਾਰੀਗਰ ਲੋਕ ਨੇ, ਮਜ਼ਦੂਰ ਲੋਕ ਨੇ, ਉਹਨਾਂ ਸਾਰਿਆਂ ਦਾ ਉਜਾੜਾ ਹੋਣਾ। ਉਸ ਉਜਾੜੇ ਨੂੰ ਰੋਕਣ ਲਈ ਆਪਣੀਆਂ ਜ਼ਮੀਨਾਂ ਤੇ ਆਪਣੀਆਂ ਕਹਿ ਲਓ ਕਿ ਆਪਣੀਆਂ ਜਿਹੜੀਆਂ ਨਸਲਾਂ ਤੇ ਫਸਲਾਂ ਦੀ ਰਾਖੀ ਵਾਸਤੇ, ਜ਼ਮੀਨਾਂ ਦੀ ਰਾਖੀ ਵਾਸਤੇ ਮੈਂ ਫਿਰ ਤੁਹਾਨੂੰ ਦੁਆਏ ਵਧਾਈ ਦਿੰਦਾ ਔਰ ਫਿਰ ਨਾਲ ਆਸ ਕਰਦਾ ਕਿ ਇਹ ਅੰਦੋਲਨ ਪੰਜਾਬ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਵੀ ਅਗਵਾਈ ਕਰ ਰਿਹਾ, ਬਾਕੀ ਕਿਸਾਨ ਜਥੇਬੰਦੀਆਂ ਵੀ ਇਹਦੇ ਤੇ ਹੰਭਲਾ ਮਾਰ ਰਹੀਆਂ ਨੇ। ਔਰ ਜਿਵੇਂ ਹੀ ਇਹ ਸਾਂਝਾ ਹੰਭਲਾ ਕਿਸਾਨ ਜਥੇਬੰਦੀਆਂ ਦਾ ਮੈਦਾਨੇ ਜੰਗ ਵਿੱਚ ਕੁੱਦੂਗਾ, ਆਊਗਾ, ਮੈਂ ਮਤਲਬ ਕਿ ਬਿਲਕੁਲ ਇਸ ਗੱਲ ਤੇ ਸਪਸ਼ਟ ਹਾਂ ਔਰ ਲੱਗਦਾ ਹੈ ਕਿ ਤੁਸੀਂ ਵੀ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਹੋ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ ਸਾਂਝਾ ਹੰਭਲਾ, ਸਾਂਝਾ ਏਕਾ ਇਹ ਵੱਡੇ ਤੋਂ ਵੱਡੇ ਜਿਹੜੇ ਹੱਠੀ ਲੋਕ ਨੇ ਉਹਨਾਂ ਨੂੰ ਝੁਕਾਉਂਦਾ ਆਇਆ ਤੇ ਅੱਗੇ ਵੀ ਝੁਕਾਊਗਾ।
ਔਰ ਆਸ ਕਰਦਾ ਕਿ ਇਹਦੀ ਜ਼ਰੂਰਤ ਹੈ ਜਿਹੜੀ, ਉਹ ਅਸੀਂ ਸਮਝਦੇ ਹੋਏ ਇੱਕ ਵੱਡੇ ਅੰਦੋਲਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਐਸਕੇਐਮ ਨੇ ਉਲੀਕਿਆ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਆਪਾਂ ਨੇ ਵੱਡਾ ਇਕੱਠ ਕਰਨਾ ਹੈ ਅਗਸਤ ਦੇ ਵਿੱਚ, ਚੌਵੀ ਅਗਸਤ ਨੂੰ, ਉਹਦੀਆਂ ਤਿਆਰੀਆਂ ਵਿੱਚ ਜੁਟ ਜਾਓ ਤਾਂ ਜੋ ਲੱਖਾਂ ਦੀ ਗਿਣਤੀ ਵਿੱਚ ਉੱਥੇ ਇਕੱਠ ਹੋਵੇ। ਇਨ ਬਿਟਵੀਨ ਬਾਕੀ ਜਿਹੜੀਆਂ ਜਥੇਬੰਦੀਆਂ ਨੇ, ਉਹ ਵੀ ਆਪਣੇ ਅੰਦੋਲਨ ਕਰ ਰਹੀਆਂ ਨੇ ਔਰ ਮੈਂ ਆਸ ਕਰਦਾ ਹਾਂ ਕਿ ਜਲਦੀ ਹੀ ਇਹਦੇ ਵਿੱਚ ਆਪਣੀ ਜਿੱਤ ਪ੍ਰਾਪਤ ਹੋਊਗੀ।